ਦੁਕਾਨ ਤੇ ਹੁੰਦੇ ਆ ਜੀ। ਸਵੇਰੇ ਅਸੀਂ ਆਉਂਦੇ ਆ 10:30, 10:45 ਵਜੇ, ਤੇ ਉਹ ਜਿਹੜੇ ਮੁੰਡਾ ਔਰ ਲੜਕੀ ਆਏ ਸੀਗੇ, ਮੋਬਾਈਲ ਦੇਖਣ ਆਏ, 12, 12:30, 1 ਵਜੇ ਦੇ ਵਿੱਚ ਵਿੱਚ ਆਏ। ਕਹਿੰਦੇ ਮੋਬਾਈਲ ਅਸੀਂ ਲੈਣਾ ਆ ਤੇ ਮੋਬਾਈਲ ਦਿਖਾ ਦਿਓ। ਤੇ ਅਸੀਂ ਮੋਬਾਈਲ ਦਿਖਾਇਆ ਤੇ ਉਹਨਾਂ ਨੂੰ ਪਸੰਦ ਆ ਗਿਆ। ਕਹਿੰਦੇ 3500 ਰੁਪਇਆ ਸਾਡੇ ਕੋਲ ਹੈਗਾ। ਇਹਨੇ ਕਿਹਾ ਮੇਰੇ ਬੇਟੇ ਨੇ 4000 ਦਾ ਮੋਬਾਈਲ ਹੈ। ਕਹਿੰਦੇ 500 ਘਟਦਾ ਹੈ। ਇਹ ਕਹਿੰਦਾ ਚਲੋ ਜਦੋਂ 500 ਪੂਰਾ ਕਰ ਲਓਗੇ ਫਿਰ ਮੋਬਾਈਲ ਲੈ ਜਾਈਓ ਮੇਰੇ ਤੋਂ। ਕਹਿੰਦੇ ਠੀਕ ਹੈ, ਚਲੇ ਗਏ ਸਾਡੇ ਕੋਲੋਂ, ਚਲੇ ਗਏ। ਉਸ ਤੋਂ ਬਾਅਦ ਕੀ ਕਹਿੰਦੇ ਨੇ, ਸ਼ਾਮੀ ਫਿਰ ਉਹ ਮੁੰਡਾ ਆਇਆ, ਮੈਨੂੰ ਕਹਿੰਦਾ ਆਂਟੀ ਜਿਹੜਾ ਸਵੇਰੇ ਮੋਬਾਈਲ ਦੇਖ ਕੇ ਗਿਆ ਸੀਗਾ ਉਹ ਮੋਬਾਈਲ ਮੈਨੂੰ ਦੇ ਦਿਓ, ਉਹ ਮੈਨੂੰ ਚਾਹੀਦਾ ਹੈ ਹੁਣ। ਤੇ ਮੈਂ ਮੋਬਾਈਲ ਦਿਖਾਉਣ ਲਈ ਉਹਨੂੰ ਕਾਊਂਟਰ ਦੇ ਵਿੱਚ ਗਈ ਹਾਂ ਆਪਣੇ। ਉੱਦਾਂ ਮੈਂ ਇੱਥੇ ਕੁਰਸੀ ਤੇ ਬੈਠੀ ਹੁੰਦੀ ਹਾਂ, ਨਾਲ ਹੀ ਮੇਰੇ ਪਰਸ ਪਿਆ ਹੁੰਦਾ ਹੈ, ਕਿਉਂਕਿ ਮੇਰਾ ਬੇਟਾ ਜਦੋਂ ਮੋਬਾਈਲ ਖਰੀਦਦਾ ਹੈ ਪਰਸ ਤੋਂ ਪੈਸੇ ਵਗੈਰਾ ਉਹਨੂੰ ਮੈਂ ਹੀ ਕੱਢ ਕੇ ਦਿੰਦੀ ਹਾਂ। ਤੇ ਅੱਜ ਮੇਰਾ ਬੇਟਾ ਦੁਕਾਨ ਤੇ ਨਹੀਂ ਸੀਗਾ, ਸ਼ਾਮ ਨੂੰ, ਦੁਪਹਿਰੇ ਸੀਗਾ। ਸ਼ਾਮ ਨੂੰ ਜਦੋਂ ਉਹ ਮੁੰਡਾ ਦੁਬਾਰਾ ਆਇਆ, ਇਹ ਮੋਬਾਈਲ ਠੀਕ ਕੋਈ ਰਿਪੇਅਰ ਕਰਵਾਉਣ ਗਿਆ ਹੋਇਆ ਸੀਗਾ। ਤੇ ਫਿਰ ਮੈਨੂੰ ਕਹਿੰਦਾ, ਮੈਂ ਮੋਬਾਈਲ ਦਿਖਾਉਣ ਲਈ ਕਾਊਂਟਰ ਵਿੱਚ ਗਈ ਹਾਂ, ਕਹਿੰਦਾ ਆਂਟੀ ਇਹ ਵਾਲਾ ਮੋਬਾਈਲ ਨਹੀਂ ਸੀਗਾ। ਮੈਂ ਕਿਹਾ ਇਹੀ ਮੋਬਾਈਲ ਸੀਗਾ ਬੇਟੇ। ਤੇ ਕਹਿੰਦਾ ਰਾਜੇ ਤੋਂ ਲੈ ਲਵਾਂਗਾ। ਮੈਂ ਕਿਹਾ ਚੱਲ ਰਾਜੇ ਤੋਂ ਲੈ ਲਈ। ਮੈਂ ਫਿਰ ਕਾਊਂਟਰ 'ਚ ਆਪਣੇ ਇੱਧਰ ਆਉਣ ਲੱਗੀ ਹਾਂ, ਉਹਨੇ ਕੀ ਕੀਤਾ, ਮੈਨੂੰ ਧੱਕਾ ਮਾਰਿਆ, ਮੇਰੇ ਅੰਦਰ ਕਾਊਂਟਰ ਵਿੱਚ ਵੜਿਆ ਤੇ ਕੀ ਕਹਿੰਦੇ ਮੇਰਾ ਪਰਸ ਚੱਕ ਕੇ ਦੌੜਿਆ। ਮੈਂ ਪਿੱਛੇ ਵੀ ਦੌੜੀ ਹਾਂ, ਉਹਨੇ ਮੈਨੂੰ ਸੱਟ ਵੀ ਮਾਰੀ, ਮੇਰੇ ਤੇ ਇੰਨੀ ਜ਼ੋਰ ਦੀ ਵਾਰ ਵੀ ਕੀਤਾ, ਮੇਰਾ ਸਾਰਾ ਮੂੰਹ ਖੂਨੋ ਖੂਨ ਹੋ ਗਿਆ, ਮੇਰੀ ਬਾਂਹ ਖੂਨੋ ਖੂਨ। ਮੈਂ ਉਹਦੇ ਪਿੱਛੇ ਵੀ ਬਾਹਰ ਤੱਕ ਭੱਜੀ ਹਾਂ ਵੀ ਉਹਨੂੰ ਪਕੜਨ ਲਈ, ਪਰ ਮੇਰੇ ਬਾਹਰੋਂ ਕਿਸੇ ਨੇ, ਕੋਈ ਵੀ ਦੁਕਾਨਦਾਰ ਬਾਹਰ ਨਹੀਂ ਨਿਕਲਿਆ ਜੀ। ਤੇ ਮੈਂ ਪਿੱਛੇ ਭੱਜੀ ਹਾਂ, ਉਸ ਤੋਂ ਬਾਅਦ ਉਹ ਦੌੜ ਗਏ। ਇੱਕ ਬਾਹਰ ਮੋਟਰਸਾਈਕਲ ਤੇ ਮੁੰਡਾ ਹੋਰ ਹੋਏਗਾ, ਸਪਲੈਂਡਰ ਸੀਗਾ ਉਹਦੇ ਕੋਲ, ਤੇ ਉਹ ਦੂਜਾ ਮੁੰਡਾ ਸਟਾਰਟ ਕਰਕੇ ਖੜਾ ਸੀ ਮੋਟਰਸਾਈਕਲ। ਉਹਨਾਂ ਨੇ ਮੇਰਾ ਪਰਸ ਚੱਕਿਆ, ਉਹ ਦੌੜ ਗਏ।
ਕਿੰਨੇ ਪੈਸੇ ਸੀਗੇ ਮੋਬਾਈਲ 'ਚ, ਬੈਗ ਵਿੱਚ?
ਪਰਸ ਦੇ ਵਿੱਚ 3, 3.5 ਲੱਖ ਰੁਪਇਆ ਸੀਗਾ। ਮੇਰੀ ਬੇਟੀ ਨੇ ਬਾਹਰ ਜਾਣਾ ਸੀ, ਮੈਂ ਆਸਟ੍ਰੇਲੀਆ ਲਈ ਫਾਈਲ ਲਗਾਈ ਹੋਈ ਸੀਗੀ ਉਹਦੀ, ਤੇ ਮੈਂ ਉਹਨੂੰ ਦੇਣੇ ਸੀਗੇ ਥੋੜੇ ਬਹੁਤ ਪੈਸੇ। ਉਹ ਆਪਣੇ ਸਹੁਰਿਆਂ ਤੋਂ ਆਈ ਹੋਈ ਸੀਗੀ। ਥੋੜੇ ਬਹੁਤ ਮੈਂ ਬੈਂਕ 'ਚ ਜਮ੍ਹਾਂ ਕਰਾਣੇ ਸੀ। ਮੈਨੂੰ ਨਹੀਂ ਪਤਾ ਸੀਗਾ ਵੀ ਅੱਜ ਬੈਂਕ ਕਲੋਜ਼ ਹੈ, ਤੇ ਮੈਂ ਉਹ ਜਮ੍ਹਾਂ ਕਰਵਾਣੇ ਸੀਗੇ, ਨਾਲ ਕੁਝ ਆਪਣੀ ਬੇਟੀ ਦੇ ਅਕਾਊਂਟ ਦੇ ਵਿੱਚ, ਉਹਦੇ ਹਸਬੰਡ ਦੇ ਅਕਾਊਂਟ ਦੇ ਵਿੱਚ ਪਾਣੇ ਸੀਗੇ ਬੈਂਕ ਦੇ ਰਾਹੀਂ, ਬਟ ਪੈ ਹੀ ਨਹੀਂ ਸਕੇ। ਸਾਨੂੰ ਨਹੀਂ ਪਤਾ ਸੀਗਾ, ਮੈਨੂੰ ਪਤਾ ਹੁੰਦਾ ਤੇ ਮੈਂ ਘਰੇ ਹੀ ਪੈਸੇ ਰੱਖ ਕੇ ਆਂਦੀ, ਮੇਰੀ ਬੇਟੀ ਘਰ ਹੀ ਸੀਗੀ। ਬਸ ਇਹੀ ਗੱਲ ਹੈ ਜੀ।
ਮੂੰਹ ਬੰਨੇ ਹੋਏ ਸੀ ਇਹਨਾਂ ਦੇ?
ਮੂੰਹ ਨਹੀਂ ਬੰਨਿਆ ਹੋਇਆ ਸੀਗਾ।
ਤੇ ਪਤਾ ਹਥਿਆਰ ਉਹਨਾਂ ਕੋਲ ਕੁਝ ਨਹੀਂ ਸੀਗਾ, ਮੈਨੂੰ ਉਹਨਾਂ ਨੇ ਧੱਕਾ ਮਾਰਿਆ। ਅੰਦਰ ਇੱਕੋ ਹੀ ਹੈ, ਇੱਕ ਬਾਹਰ ਸਪਲੈਂਡਰ ਤੇ।
ਮੋਟਰਸਾਈਕਲ ਦੇ ਇੱਕ ਅੰਦਰ ਇੱਕੋ ਹੀ ਹੈ। ਸਿੰਘ ਹੈ ਜੀ। ਇਹ ਪੂਰੇ ਮੈਂ ਆਪਣਾ ਮੋਬਾਈਲ ਠੀਕ ਕਰਾਉਣ ਕੁਛ 4 3:30 4 ਵਜੇ ਦੇ ਕਰੀਬ ਦੀ ਗੱਲ ਹੈ ਜੀ। ਮੈਂ ਆਪਣਾ ਮੋਬਾਈਲ ਠੀਕ ਕਰਾਉਣ ਫਗਵਾੜਾ ਚੌਂਕ ਕਿਸੇ ਦੁਕਾਨ ਤੇ ਗਿਆ, ਰਿਪੇਅਰ ਵਾਲੀ ਦੁਕਾਨ ਤੇ ਗਿਆ ਤੇ ਪਿੱਛੋਂ ਮੈਨੂੰ ਮੇਰੀ ਮੰਮੀ ਦਾ ਫੋਨ ਆਇਆ ਕਿ ਏਦਾਂ ਦੁਕਾਨ ਤੇ ਇੱਕ ਮੁੰਡਾ ਮੇਰਾ ਪਰਸ ਲੈ ਕੇ ਪਿਆ। ਮੈਂ ਫਟਾਫਟ ਭੱਜਿਆ ਦੁਕਾਨ ਤੇ ਆਇਆ ਤਾਂ ਆ ਕੇ ਦੇਖਦਾ ਤੇ ਉਹ ਇੱਕ ਮੁੰਡਾ ਮੋਟਰਸਾਈਕਲ ਤੇ ਸਵਾਰ ਮੰਮੀ ਦਾ ਪਰਸ ਲੈ ਕੇ ਭੱਜ ਗਿਆ ਤੇ ਪਿੱਛੇ ਪਿੱਛੇ ਮੰਮੀ ਉਹਦੇ ਦੌੜ ਰਹੀ। ਮੈਂ ਨਾਲ ਨਾਲ ਗਿਆ ਪਿੱਛੇ, ਉਹਨਾਂ ਨੂੰ ਬਹੁਤ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਫੜ ਨਹੀਂ ਹੋਏ ਜੀ। ਮੋਟਰਸਾਈਕਲ ਤੇ ਦੋ ਜਣੇ ਸੀਗੇ ਜੀ, ਇੱਕ ਜਣਾ ਅੰਦਰ ਆਇਆ ਸੀ, ਇੱਕ ਮੋਟਰਸਾਈਕਲ ਤੇ ਬਾਹਰ ਖੜਾ ਸੀਗਾ ਜੀ।
ਇਹਦੇ ਸੰਬੰਧਿਤ ਆਪਾਂ ਰਿਪੋਰਟ ਦਰਜ ਕਰਾਤੀ ਹੈ?
ਹਾਂਜੀ, ਆ ਕਰਾਨੇ ਪਏ ਜੀ, ਪੁਲਿਸ ਵਾਲੇ ਲਿਖ ਰਹੇ ਆ ਜੀ, ਕਾਰਵਾਈ ਕਰ ਰਹੇ ਆ ਜੀ, ਲਿਖ ਰਹੇ ਆ।
ਲੁੱਟ ਖੋਹ ਦਾ ਕੋਈ ਦੁਕਾਨ ਦੇ ਵਿੱਚ ਵੜ ਕੇ ਮੈਟਰ ਆਇਆ?
ਹਾਂਜੀ, ਆ ਮੋਬਾਈਲ ਦੀ ਦੁਕਾਨ ਹੈ ਇੱਕ ਸਰਬਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਦਸ਼ਮੇਸ਼ ਨਗਰ ਦੀ। ਇਹ ਚਾਵਲਾ ਮੋਬਾਈਲ ਆ, ਚਿੰਤਪੁਰਨੀ ਰੋਡ ਤੇ ਆ। ਉਹਦੇ ਆਪਣੇ ਪਰਸ ਪਿਆ ਸੀਗਾ, ਸਾਈਡ ਤੇ ਰੱਖਿਆ ਸੀ ਉਹਨੇ। ਮੋਬਾਈਲ ਦੇਖਣ ਆਏ ਸੀ ਦੋ ਲੜਕੇ, ਇੱਕ ਬਾਹਰ ਖੜਾ ਸੀ ਮੋਟਰਸਾਈਕਲ ਤੇ, ਇੱਕ ਅੰਦਰ ਸੀ। ਅੰਦਰ ਵਾਲੇ ਨੇ ਮੋਬਾਈਲ ਦਿਖਾਉਣ ਲੱਗੀ ਲੇਡੀਜ਼, ਸਾਈਡ ਤੋਂ ਬੈਗ ਚੱਕ ਕੇ ਭੱਜ ਗਿਆ ਔਰ ਦੂਸਰਾ ਮੋਟਰਸਾਈਕਲ ਤੇ ਸਟਾਰਟ ਕਰਕੇ ਖੜਾ ਸੀ ਤੇ ਉਹ ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ 5 ਲੱਖ ਰੁਪਈਆ ਵਾ ਤੇ ਅਸੀਂ ਬਾਹਰ ਵਾਸਤੇ ਕੁੜੀ ਨੂੰ ਭੇਜਣਾ ਸੀ, ਅੱਜ ਅਸੀਂ ਬੈਂਕ 'ਚ ਜਮ੍ਹਾਂ ਕਰਾਉਣ ਆਏ ਸੀ, ਇਸ ਤਰ੍ਹਾਂ ਦੱਸ ਰਹੇ ਨੇ। ਚਲੋ ਹੁਣ ਦੇਖਦੇ ਹਾਂ, ਕਰ ਰਹੇ ਕਾਰਵਾਈ ਕਰ ਰਹੇ ਹਾਂ।
ਕੋਈ CCTV ਵਗੈਰਾ?
ਕੈਮਰੇ ਹਾਂ, CCTV check ਕਰ ਰਹੇ ਹਾਂ।